ਪੰਜਾਬ ਦੀ ਧਰਤੀ ਤੇ ਆਫ਼ਤ ਆਈ ਆ, ਕੋਈ ਸਾਡੇ ਮਗਰ ਦੂਜਾ ਨਹੀਂ ਆਇਆ।
ਆਪਣੇ ਖਲੋਤੇ ਆ, ਆਪਣੇ।
ਆ ਆਪਣੇ ਖਲੋਤੇ ਆ।
ਮੈਂ ਵੀਰ ਜੀ ਨਾਲ ਗੱਲ ਕਰੂੰਗਾ। ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਆਪਾਂ ਧਾਰੀਵਾਲ ਦੇ ਲਾਗੇ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਦੀਪ ਸਿੰਘ ਖਾਲਸਾ।
ਮਨਦੀਪ ਸਿੰਘ ਜੀ, ਮੈਨੂੰ ਲੱਗਾ ਕਿ ਜਦੋਂ ਤੁਸੀਂ ਟਰਾਲੀ ਤੋਂ ਉਤਰੇ ਨਾ, ਸਾਰੇ ਸਿੰਘ ਤੁਸੀਂ ਭਿੱਜੇ ਹੋਏ ਸੀ, ਹਨਾ? ਸਾਰੇ ਹੀ ਮ, ਸੇਵਾ ਕਰਨ ਵਾਸਤੇ ਇੱਥੇ ਪਹੁੰਚੇ ਹੋਏ?
ਬਿਲਕੁਲ ਜੀ, ਵਾਹਿਗੁਰੂ ਨੇ ਭਾਣਾ ਬਖਸ਼ਿਆ, ਜੋ ਵੀ ਕੀਤਾ ਵਾ, ਆਪਾਂ ਸੇਵਾ ਕਰਨ ਆਏ ਆ ਵਾਹਿਗੁਰੂ ਜੀ। ਤੇ ਇੱਕ ਦੁੱਖ ਵੀ ਹੁੰਦਾ ਏ ਕਿ ਆਪਣੇ ਭੈਣ ਭਰਾ ਨੇ ਸਾਰੇ, ਤੇ ਦੁੱਖ ਦੀ ਘੜੀ 'ਚ ਆਪਾਂ ਨਹੀਂ ਉਹਨਾਂ ਨਾਲ ਖੜਨਾ ਤੇ ਕਿਹਨੇ ਖੜਨਾ ਵਾ? ਇਸ ਕਰਕੇ।
ਦੁੱਖ ਦੀ ਘੜੀ 'ਚ ਕਹਿੰਦੇ ਆ ਨਾ ਕਿ ਜੇ ਦੁੱਖ ਦੀ ਘੜੀ 'ਚ ਅਸੀਂ ਕਿਸੇ ਦੇ ਨਾਲ ਸ਼ਰੀਕ ਹੋ ਜਾਂਦੇ ਆ ਨਾ, ਦੁੱਖ ਘਟ ਜਾਂਦਾ, ਤੇ ਜੇ ਖੁਸ਼ੀ ਦੇ ਵਿੱਚ ਸ਼ਰੀਕ ਹੁੰਦੇ ਆ ਤਾਂ ਖੁਸ਼ੀ ਵੱਧ ਜਾਂਦੀ ਆ। ਅੱਜ ਜੇ ਅਸੀਂ ਇਹਨਾਂ ਪਰਿਵਾਰਾਂ ਨਾਲ ਖਲੋਤੇ ਆ, ਤੁਸੀਂ ਆਏ ਹੋ ਤੇ ਵਧੀਆ ਲੱਗਾ, ਹੁਣ ਉਹਨਾਂ ਪਰਿਵਾਰਾਂ ਨੂੰ ਵਧੀਆ ਲੱਗ ਰਿਹਾ। ਹਜ਼ਾਰਾਂ ਹੀ ਟਰਾਲੀਆਂ ਫੇਰ ਰਹੀਆਂ, ਗੁਰੂ ਸਾਹਿਬ ਦੀ ਬੜੀ ਕਿਰਪਾ ਹੈ।
ਬਿਲਕੁਲ ਜੀ, ਆ ਸਿੱਖ ਕੌਮ ਆ, ਕਹਿੰਦੇ ਨੇ ਕਿ ਇਹਨੂੰ ਕਿਸੇ ਦੀ ਲੋੜ ਨਹੀਂਗਾ। ਕੱਲ੍ਹ ਮੈਂ ਕਿਤੇ ਕੋਈ ਸੱਜਣ ਮਿਲਿਆ, ਕਹਿੰਦਾ ਕਿ ਆਪਾਂ ਤੇ ਕੇਰਲਾ ਤੱਕ ਚੱਲ ਜਾਂਦੇ ਆ ਤੇ ਸਾਡੇ ਮਗਰ ਕੋਈ ਨਹੀਂ ਆਇਆ ਤੇ ਵਿਦੇਸ਼ਾਂ ਤੱਕ। ਮੈਂ ਕਿਹਾ ਸਾਡੀ ਕੌਮ ਨੂੰ ਕਿਸੇ ਦੀ ਲੋੜ ਨਹੀਂ, ਆਪਾਂ ਆਪਣੇ ਜੋਗੇ ਹੈਗੇ ਆ, ਆਪਾਂ ਜਾਂਦੇ ਆ, ਆਪਾਂ ਕੇਵਲ ਵੇਖਦੇ ਨਹੀਂਗੇ।